ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਗੋਭੀ ਤੇ ਪਿਆਜ਼ ਦੇ ਪਰੌਂਠੇ, ਜਿਹੜੇ ਕਿ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ ਤੇ ਪਰੌਂਠੇ ਆਪਣੇ ਸਾਰਿਆਂ ਦੇ ਫੇਵਰੇਟ ਹੁੰਦੇ ਆ ਤੇ ਨਾਲੇ ਆਪਾਂ ਆਪਣੇ ਬੱਚਿਆਂ ਨੂੰ ਵੀ ਲੰਚ ਬਾਕਸ ਦੇ ਵਿੱਚ ਦੇ ਸਕਦੇ ਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਨੂੰ ਮਿਲ ਸਕਣ। ਤੇ ਚਲੋ ਫਿਰ ਆਪਾਂ ਹੁਣ ਪਰੌਂਠੇ ਬਣਾਉਣੇ ਸਟਾਰਟ ਕਰਦੇ ਹਾਂ। ਤੇ ਹੁਣ ਇੱਥੇ ਆਪਾਂ ਇੱਕ ਚੌਪਰ ਲਿੱਤਾ, ਉਹਦੇ ਵਿੱਚ ਆਪਾਂ ਆਪਣੀ ਜਿਹੜੀ ਗੋਭੀ ਆ ਉਹਨੂੰ ਚੌਪ ਕਰਾਂਗੇ। ਤੁਸੀਂ ਚਾਹੋ ਤਾਂ ਕੱਦੂਕਸ਼ ਵੀ ਕਰ ਸਕਦੇ ਹੋ। ਤੇ ਇਹਨੂੰ ਗੋਭੀ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸੁਖਾ ਲਿਆ ਤੇ ਹੁਣ ਇਹਨੂੰ ਆਪਾਂ ਚੌਪ ਕਰ ਲਾਂਗੇ। ਤੇ ਇੱਥੇ ਮੈਂ ਚੌਪਰ ਦੇ ਵਿੱਚ ਦੂਸਰਾ ਬੈਚ ਪਾਇਆ, ਜਿਹਦੇ 'ਚ ਥੋੜ੍ਹੀ ਜਿਹੀ ਗੋਭੀ ਸੀਗੀ ਤੇ ਬਾਕੀ ਇੱਕ ਪਿਆਜ਼ ਪਾਇਆ। ਅਦਰਕ ਪਾਵਾਂਗੇ ਤੇ ਹਰੀ ਮਿਰਚ ਪਾ ਲਾਂਗੇ, ਦੋ ਹਰੀਆਂ ਮਿਰਚਾਂ ਕੱਟ ਕਰਕੇ ਪਾਈਆਂ। ਤੇ ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਚੌਪ ਕਰ ਲਾਂਗੇ। ਤਾਂ ਹੁਣ ਇੱਥੇ ਚੌਪ ਕੀਤੀ ਹੋਈ ਗੋਭੀ ਪਿਆਜ਼ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ ਤੇ ਹੁਣ ਇਹਦੇ ਉੱਪਰ ਆਪਾਂ ਪਾਵਾਂਗੇ ਬਰੀਕ ਬਰੀਕ ਕੱਟ ਕੀਤਾ ਹੋਇਆ ਹਰਾ ਧਨੀਆ ਤੇ ਨਾਲ ਹੀ ਇਹਦੇ 'ਚ ਆਪਾਂ ਇੱਥੇ ਪਾਵਾਂਗੇ ਚਾਟ ਮਸਾਲਾ, ਜੀਰਾ ਪਾਊਡਰ, ਗਰਮ ਮਸਾਲਾ, ਥੋੜ੍ਹੀ ਜਿਹੀ ਅਜਵਾਇਨ ਪਾਵਾਂਗੇ, ਨਾਲ ਆਪਾਂ ਨਮਕ ਤੇ ਲਾਲ ਮਿਰਚ ਪਾਵਾਂਗੇ। ਇਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾ ਲਾਂਗੇ ਤੇ ਫਿਰ ਇੱਕ ਵਾਰ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਇੱਥੇ ਹੁਣ ਮੈਂ ਇੱਕ ਪੇੜਾ ਲਿੱਤਾ, ਇਹ ਨਾਰਮਲ ਆਪਣੇ ਕਣਕ ਦੇ ਆਟੇ ਦਾ ਹੀ ਪੇੜਾ ਹੈ ਤੇ ਉਸ ਦੀ ਆਪਾਂ ਇੱਕ ਜਿਹੜੀ ਰੋਟੀ ਵੇਲ ਲਾਂਗੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਆਪਾਂ ਸਟਫਿੰਗ ਤਿਆਰ ਕੀਤੀ ਹੈ ਉਹ ਪਾਵਾਂਗੇ। ਤੇ ਆਪਾਂ ਸਟਫਿੰਗ ਪਾਉਣ 'ਚ ਕੰਜੂਸੀ ਨਹੀਂ ਕਰਨੀ ਤੇ ਆਪਾਂ ਜ਼ਿਆਦਾ ਸਟਫਿੰਗ ਪਾਵਾਂਗੇ ਕਿ ਤਾਂ ਕਿ ਆਪਣੀ ਜਿਹੜੀ ਪਰੌਂਠੀ ਆ ਉਹ ਭਰੀ ਭਰੀ ਬਣੇ। ਤੇ ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਵੇਲਣਾ ਤਾਂ ਬੜੇ ਪੋਲੇ ਜਿਹੇ ਹੱਥ ਨਾਲ ਵੇਲਣਾ, ਜ਼ਿਆਦਾ ਦਬਾ ਕੇ ਨਹੀਂ ਵੇਲਣਾ। ਪੋਲੇ ਜਿਹੇ ਹੱਥ ਨਾਲ ਵੇਲਾਂਗੇ ਤਾਂ ਆਰਾਮ ਨਾਲ ਜਿਹੜੀ ਆਪਣੀ ਪਰੌਂਠੀ ਹੈ ਉਹ ਵੇਲ ਜੇਗੀ। ਤੇ ਹੁਣ ਜਿਹੜੀ ਆਪਣੀ ਪਰੌਂਠੀ ਇਹਨੂੰ ਆਪਾਂ ਤਵੇ ਦੇ ਉੱਪਰ ਪਾ ਦਿਆਂਗੇ। ਤੇ ਹੁਣ ਆਪਾਂ ਸਟਾਰਟਿੰਗ 'ਚ ਹੀ ਇਹਦੇ ਉੱਪਰ ਘੇ ਨਹੀਂ ਲਾਵਾਂਗੇ, ਪਹਿਲੇ ਇਹਨੂੰ ਆਪਾਂ ਇੱਦਾਂ ਹੀ ਇੱਕ ਦੋ ਵਾਰੀ ਉਲਟਾ ਪਲਟਾ ਕੇ ਸੇਕ ਲੈਣਾ।
ਤੇ ਹੁਣ ਮੈਂ ਇਹਨੂੰ ਦੋਨੋਂ ਸਾਈਡ ਤੋਂ ਇੱਕ ਇੱਕ ਵਾਰ ਸੇਕ ਲਿਆ ਸੀਗਾ ਤੇ ਹੁਣ ਆਪਾਂ ਇਹਦੇ ਉੱਪਰ ਲਾਵਾਂਗੇ ਦੇਸੀ ਘਿਓ। ਦੇਸੀ ਘਿਓ ਲਾ ਕੇ ਜਦੋਂ ਆਪਾਂ ਪਰੌਂਠੀ ਨੂੰ ਸੇਕਦੇ ਹਾਂ, ਉਹਦਾ ਇੱਕ ਵੱਖਰਾ ਹੀ ਸਵਾਦ ਹੁੰਦਾ ਅਤੇ ਉਹ ਬਹੁਤ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ। ਅਤੇ ਇੱਥੇ ਆਪਾਂ ਚੰਗੀ ਤਰ੍ਹਾਂ ਇਹਨੂੰ ਦੋਨਾਂ ਸਾਈਡਾਂ ਤੋਂ ਉਲਟਾ ਪਲਟਾ ਕਰਦੇ ਹੋਏ ਸੇਕ ਲਾਂਗੇ, ਜਦ ਤੱਕ ਆਪਣੀ ਜਿਹੜੀ ਪਰੌਂਠੀ ਆ ਉਹ ਥੋੜ੍ਹੀ ਕ੍ਰਿਸਪੀ ਨਹੀਂ ਹੋ ਜਾਂਦੀ। ਅਤੇ ਹੁਣ ਆਪਣੀ ਪਰੌਂਠੀ ਬਣ ਕੇ ਬਿਲਕੁਲ ਰੈਡੀ। ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ Serve ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹਦਾ ਜਿਹੜਾ ਕਲਰ ਆ ਉਹ ਕਿੰਨਾ ਪਿਆਰਾ ਆਇਆ। ਅਤੇ ਇਹਨੂੰ ਇੱਥੇ ਆਪਾਂ ਘਰ ਦੇ ਕੱਢੇ ਹੋਏ ਵਾਈਟ ਮੱਖਣ ਦੇ ਨਾਲ Serve ਕਰਾਂਗੇ, ਤਾਂ ਕਿ ਜਿਹੜਾ ਇਹਦਾ ਸਵਾਦ ਆ ਹੋਰ ਵੀ ਦੁੱਗਣਾ ਹੋ ਜੇ, ਅਤੇ ਕਿਉਂਕਿ ਵਾਈਟ ਮੱਖਣ ਨਾਲ ਪਰੌਂਠੀ ਬਹੁਤ ਜ਼ਿਆਦਾ ਪਸੰਦ ਹੈ ਮੈਨੂੰ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਮੈਂ ਤੁਹਾਨੂੰ ਇੱਕ ਬੁਰਕੀ ਤੋੜ ਕੇ ਦਿਖਾਉਣੀ ਹੈ, ਇਹ ਕਿੰਨੀ ਵਧੀਆ ਬਣੀ। ਅੰਦਰੋਂ ਦੇਖੋ, ਇਹ 'ਚ ਕਿੰਨੀ ਜ਼ਿਆਦਾ ਸਟਫਿੰਗ ਹੈ। ਅਤੇ ਇੱਥੇ ਗਰਮ ਬਹੁਤ ਸੀ, ਮੇਰਾ ਹੱਥ ਵੀ ਮੱਚ ਰਿਹਾ। ਅਤੇ ਨਾਲ ਜਦੋਂ ਆਪਾਂ ਮੱਖਣ ਦੇ ਖਾਵਾਂਗੇ ਤਾਂ ਇਹਦਾ ਸਵਾਦ ਵੱਖਰਾ ਹੀ ਹੈ। ਮੇਰੇ ਤਾਂ ਹੁਣ ਵੀ ਮੂੰਹ 'ਚ ਪਾਣੀ ਆ ਰਿਹਾ। ਅਤੇ I hope ਕਿ ਤੁਹਾਨੂੰ ਇਹ ਰੈਸਪੀ ਅੱਛੀ ਲੱਗੀ ਹੋਏਗੀ। ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਬਾਏ ਬਾਏ।